ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੀ ਆਪਣੀ ਜ਼ਿੰਦਗੀ ਵਿੱਚ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਲੋਕਾਂ ਦੀਆਂ ਗੱਲਾਂ ਨੂੰ ਪਹਿਲਾਂ ਇਗਨੋਰ ਕਰਨਾ ਸਿੱਖੋ ਤੇ ਨਾਲ ਹੀ ਆਪਣੇ ਆਪ ਤੇ ਵਿਸ਼ਵਾਸ ਰੱਖੋ। ਨੰਬਰ 2, ਜੇਕਰ ਤੁਸੀਂ ਪੂਰੀ ਜ਼ਿੰਦਗੀ ਸਿਹਤਮੰਦ ਤੇ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਸਹੀ ਖਾਣਾ ਪੀਣਾ ਸ਼ੁਰੂ ਕਰੋ ਤੇ ਫਿਰ ਸਹੀ ਗੱਲਾਂ ਸੁਣਨੀਆਂ ਸ਼ੁਰੂ ਕਰੋ। ਨੰਬਰ 3, ਜਦੋਂ ਵੀ ਤੁਸੀਂ ਆਲੂ ਨੂੰ ਸਬਜ਼ੀ ਵਿੱਚ ਵਰਤਦੇ ਹੋ ਤਾਂ ਸਭ ਤੋਂ ਪਹਿਲਾਂ ਉਸ ਨੂੰ ਸਬਜ਼ੀ ਬਣਾਉਣ ਤੋਂ ਕੁਝ ਸਮਾਂ ਪਹਿਲਾਂ ਛਿੱਲ ਕੇ ਪਾਣੀ ਵਿੱਚ ਰੱਖੋ ਤੇ ਕਈ ਵਾਰ ਪਾਣੀ ਨੂੰ ਬਦਲੋ। ਇਸ ਤਰ੍ਹਾਂ ਕਰਨ ਆਲੂ ਦੀ ਬੈਵਾਦੀ ਨਿਕਲ ਜਾਂਦੀ ਹੈ। ਨੰਬਰ 4, ਨਿੰਬੂ ਨੂੰ ਕੱਟਣ ਤੋਂ ਪਹਿਲਾਂ ਗਰਮ ਪਾਣੀ ਵਿੱਚ ਪਾ ਦਿਓ। ਇਸ ਦੀ ਮਦਦ ਨਾਲ ਉਸ ਵਿੱਚੋਂ ਰਸ ਜ਼ਿਆਦਾ ਨਿਕਲੇਗਾ ਤੇ ਨਾਲ ਹੀ ਉਹ ਨਰਮ ਵੀ ਹੋਵੇਗਾ। ਨੰਬਰ 5, ਜਦੋਂ ਵੀ ਤੁਸੀਂ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਕਦੇ ਵੀ ਇਹ ਗਲਤੀ ਨਾ ਕਰੋ ਕਿ ਇੱਕ ਹੀ ਪਾਣੀ ਨਾਲ ਪੂਰੇ ਘਰ ਵਿੱਚ ਪੋਚਾ ਨਾ ਲਗਾਓ। ਹਰ ਕਮਰੇ ਵਿੱਚ ਪੋਚਾ ਲਗਾਉਣ ਸਮੇਂ ਪਾਣੀ ਨੂੰ ਜ਼ਰੂਰ ਬਦਲੋ। ਨੰਬਰ 6, ਪੋਚੇ ਵਾਲੇ ਪਾਣੀ ਵਿੱਚ ਡਿਟੋਲ ਜ਼ਰੂਰ ਵਰਤੋ। ਇਸ ਦੀ ਮਦਦ ਨਾਲ ਘਰ ਦੇ ਫਰਸ਼ ਦੇ ਸਾਰੇ ਕੀਟਾਣੂ ਖਤਮ ਹੋ ਜਾਂਦੇ ਨੇ ਤੇ ਫਰਸ਼ ਸਾਫ਼ ਰਹਿੰਦਾ, ਮੱਖੀ ਮੱਛਰ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 7, ਕੱਪੜੇ ਧੋਣ ਸਮੇਂ ਕੱਪੜਿਆਂ ਵਿੱਚ ਡਿਟੋਲ ਜ਼ਰੂਰ ਪਾਓ। ਕਈ ਵਾਰ ਕੱਪੜਿਆਂ ਨੂੰ ਲੱਗੇ ਕੀਟਾਣੂ ਹੀ ਸਾਨੂੰ ਐਲਰਜੀ ਦਾ ਕਾਰਨ ਬਣਾਉਂਦੇ ਨੇ, ਜਿਸ ਨਾਲ ਅਸੀਂ ਖਾਜ, ਖੁਜਲੀ ਆਦਿ ਵਰਗੀ ਸਮੱਸਿਆ ਦਾ ਕਾਰਨ ਬਣਦੇ ਹਾਂ। ਨੰਬਰ 8, ਔਰਤਾਂ ਨੂੰ ਸਬਜ਼ੀ ਬਣਾਉਣ ਸਮੇਂ ਕਦੇ ਵੀ ਇਹ ਗਲਤੀ ਨਹੀਂ ਕਰਨੀ ਚਾਹੀਦੀ, ਕਦੇ ਵੀ ਸਬਜ਼ੀ ਖਿੱਝ ਕੇ ਨਾ ਬਣਾਓ, ਹਮੇਸ਼ਾ ਪਿਆਰ ਨਾਲ ਹੀ ਸਬਜ਼ੀ ਬਣਾਓ। ਇਸ ਤੋਂ ਇਲਾਵਾ ਘੱਟ ਸੇਕ ਤੇ ਰੱਖ ਕੇ ਸਬਜ਼ੀ ਪਕਾਓ, ਜੋ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 9, ਸਬਜ਼ੀ ਵਿੱਚ ਲਸਣ, ਪਿਆਜ਼, ਅਦਰਕ, ਹਿੰਗ, ਜੀਰਾ, ਤੇਜ਼ ਪੱਤਾ, ਹਰੀ ਮਿਰਚ, ਲਾਲ ਮਿਰਚ, ਮੇਥੀ ਦਾਣਾ ਆਦਿ ਚੀਜ਼ਾਂ ਜ਼ਰੂਰ ਪਾਓ। ਇਹਨਾਂ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਤਿੱਗਣਾ ਵੱਧਦਾ ਹੈ। ਨੰਬਰ 10, ਸਬਜ਼ੀ ਬਣਾਉਣ ਤੋਂ ਤੁਰੰਤ ਬਾਅਦ ਉਸ ਵਿੱਚ ਸੁੱਕੀ ਮੇਥੀ, ਇਸ ਤੋਂ ਇਲਾਵਾ ਸੁੱਕਾ ਧਨੀਆ ਜ਼ਰੂਰ ਪਾਇਆ ਕਰੋ। ਇਹ ਸਬਜ਼ੀ ਨੂੰ ਅਲੱਗ ਹੀ ਟੇਸਟ ਦਿੰਦੇ ਹਨ। ਨੰਬਰ 11, ਸੌਣ ਸਮੇਂ ਕਦੇ ਵੀ ਚਾਹ ਕੌਫੀ ਦਾ ਸੇਵਨ ਨਾ ਕਰੋ, ਹਮੇਸ਼ਾ ਦੁੱਧ ਦੀ ਹੀ ਵਰਤੋਂ ਕਰੋ, ਜੋ ਤੁਹਾਡੀ ਸਿਹਤ ਲਈ ਸਹੀ ਹੈ। ਇਸ ਤੋਂ ਇਲਾਵਾ ਨੀਂਦ ਵੀ ਚੰਗੀ ਆਵੇਗੀ, ਮਨ ਨੂੰ ਸ਼ਾਂਤੀ ਮਿਲੇਗੀ। ਨੰਬਰ 12, ਜੇਕਰ ਤੁਸੀਂ ਗਰਮੀਆਂ ਵਿੱਚ ਕਾਲੇ ਛੋਲਿਆਂ ਨੂੰ ਉਬਾਲਦੇ ਹੋ ਤਾਂ ਉਬਲਣ ਤੋਂ ਤੁਰੰਤ ਬਾਅਦ ਇਹਨਾਂ ਦਾ ਸੇਵਨ ਕਰੋ, ਨਹੀਂ ਤਾਂ ਇਹਨਾਂ ਦਾ ਤੁਹਾਡੇ ਸਰੀਰ ਨੂੰ ਕੋਈ ਲਾਭ ਨਹੀਂ ਹੋਵੇਗਾ। ਜ਼ਿਆਦਾ ਦੇਰ ਤੱਕ ਇਹਨਾਂ ਨੂੰ ਨਾ ਰੱਖੋ। ਨੰਬਰ 13, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਆਪਣੇ ਵਾਲਾਂ ਉੱਪਰ ਕੰਘੀ ਕਰਕੇ ਸੌਂਦੇ ਹੋ ਤਾਂ ਇਸ ਦੇ ਅਨੇਕਾਂ ਹੀ ਫਾਇਦੇ ਹਨ। ਪਹਿਲਾਂ, ਵਾਲਾਂ ਦੇ ਖੂਨ ਦਾ ਸੰਚਾਰ ਸਹੀ ਹੁੰਦਾ। ਦੂਸਰਾ, ਇਸ ਨਾਲ ਵਾਲਾਂ ਵਿੱਚ ਜ਼ਿਆਦਾ ਗੁਲਜਾਂ ਨਹੀਂ ਪੈਂਦੀਆਂ। ਤੀਸਰਾ, ਵਾਲਾਂ ਦੀ ਲੰਬਾਈ ਵਿੱਚ ਵੀ ਵਾਧਾ ਹੁੰਦਾ ਹੈ, ਉਹਨਾਂ ਦੀ ਗਰਮੀ ਖਤਮ ਹੁੰਦੀ ਹੈ ਕਿਉਂਕਿ ਵਾਲਾਂ ਨੂੰ ਹਵਾ ਲੱਗਦੀ ਹੈ। ਨੰਬਰ 14, ਰੋਟੀ ਬਣਾਉਣ ਸਮੇਂ ਆਟੇ ਵਿੱਚ ਅਜਵਾਇਣ, ਕਾਲੀ ਮਿਰਚ ਅਤੇ ਬੇਸਣ ਜ਼ਰੂਰ ਮਿਕਸ ਕਰਿਆ ਕਰੋ। ਇਹਨਾਂ ਦੇ ਸਰੀਰ ਨੂੰ ਵਧੇਰੇ ਲਾਭ ਨੇ ਤੇ ਪੇਟ ਨਾਲ ਸੰਬੰਧਿਤ ਅਨੇਕਾਂ ਹੀ ਸਮੱਸਿਆਵਾਂ ਦੂਰ ਹੁੰਦੀਆਂ ਹਨ। ਨੰਬਰ 15, ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਰੋਜ਼ਾਨਾ ਲੱਸੀ ਦਾ ਸੇਵਨ ਕਰਦੇ ਹੋ ਤਾਂ ਇਸ ਦੀ ਮਦਦ ਨਾਲ ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਬਚੇ ਰਹਿ ਸਕਦੇ ਹੋ, ਜਿਵੇਂ ਗਰਮੀ, ਕਬਜ਼, ਪੇਟ ਨਾਲ ਸੰਬੰਧਿਤ ਬਿਮਾਰੀਆਂ ਆਦਿ। ਨੰਬਰ 16, ਅਕਸਰ ਗਰਮੀਆਂ ਦੇ ਮੌਸਮ ਵਿੱਚ ਗੁੰਨਿਆ ਹੋਇਆ ਆਟਾ ਖਰਾਬ ਹੋ ਜਾਂਦਾ, ਪਰ ਜੇਕਰ ਤੁਸੀਂ ਆਟੇ ਨੂੰ ਗੁੰਨਣ ਸਮੇਂ ਉਸ ਵਿੱਚ 2 ਤੋਂ 3 ਬਰਫ਼ ਦੇ ਪੀਸ ਪਾ ਦਿੰਦੇ ਹੋ ਤਾਂ ਇਸ ਨਾਲ ਤੁਹਾਡਾ ਆਟਾ ਖਰਾਬ ਨਹੀਂ ਹੋਵੇਗਾ। ਨੰਬਰ 17, ਭਿੰਡੀ ਦੀ ਇੱਕ ਕਟੋਰੀ ਵਿੱਚ 33 ਕੈਲੋਰੀ ਪਾਈ ਜਾਂਦੀ ਹੈ, ਜੋ ਸਾਡੇ ਭਾਰ ਨੂੰ ਘੱਟ ਕਰਨ ਲਈ ਬਹੁਤ ਹੀ ਲਾਭਕਾਰੀ ਹੈ। ਨਾਲ ਹੀ ਖਾਣ ਵਿੱਚ ਸਾਨੂੰ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਨੰਬਰ 18, ਅੰਬ ਦੀ ਜੇਕਰ ਤੁਸੀਂ ਚਟਨੀ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਰੋਟੀ ਖਾਣ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ 19, ਕੱਚਾ ਪਿਆਜ਼ ਖਾਣ ਨਾਲ ਤੁਹਾਡੇ ਪੇਟ ਵਿੱਚ ਬਣ ਰਹੇ ਕੀੜੇ ਖਤਮ ਹੋਣ ਲੱਗ ਜਾਂਦੇ ਨੇ। ਇਸ ਦੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ।
ਨੰਬਰ 20, ਜੇਕਰ ਤੇਜ਼ਾਬ ਬਣ ਰਿਹਾ ਹੋਵੇ ਤਾਂ ਕੱਚੇ ਦੁੱਧ ਵਿੱਚ ਪਾਣੀ ਪਾ ਕੇ ਪੀ ਲਓ, ਬਣਿਆ ਤੇਜ਼ਾਬ ਵੀ ਠੀਕ ਹੋ ਜਾਵੇਗਾ। ਨੰਬਰ 21, ਗਰਭਵਤੀ ਔਰਤਾਂ ਨੂੰ ਕਦੇ ਵੀ ਕੱਚੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹਨਾਂ ਨਾਲ ਉਹਨਾਂ ਦੇ ਤੇ ਉਹਨਾਂ ਦੇ ਬੱਚੇ ਦਾ ਨੁਕਸਾਨ ਵੀ ਹੋ ਸਕਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।